ਵੇਟ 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 100 ਬਾਜੂ 10 ਰੁਪਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਨਾਗਪੁਰ ਵਿੱਚ ਇੱਕ ਕਰਵਾਏ ਸਮਾਗਮ ਦੌਰਾਨ ਬਾਬਾ ਹਰਨਾਮ ਸਿੰਘ ਧੁੰਮਾ ਜੋ ਆਪਣੇ ਆਪ ਨੂੰ ਦਮਦਮੀ ਟਕਸਾਲ ਮਹਿਤਾ ਦੇ ਮੁਖੀ ਵੀ ਅਖਵਾਉਂਦੇ ਆ ਸੋ ਉਹਨਾਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਦੇ ਆਂ ਗੁਰਮਰਯਾਦਾ ਦੀ ਭਾਰੀ ਕੁਤਾਹੀ ਕਰਦੇ ਆਂ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਬੈਂਚ ਦੇ ਉੱਤੇ ਲੱਤਾਂ ਲਮਕਾ ਕੇ ਬੈਠੇ ਆ ਉਹਨਾਂ ਦੇ ਨਾਲ ਉੱਥੋਂ ਦੇ ਮੁੱਖ ਮੰਤਰੀ ਮਹਾਰਾਸ਼ਟਰ ਦੇ ਦਵਿੰਦਰ ਫਰਨਵੇਸ ਅਤੇ ਕੁਝ ਭਾਜਪਾ ਤੇ ਆਰਐਸਐਸ ਦੇ ਆਗੂ ਨਿਤਨ ਗੱਡਕਰੀ ਵਰਗੇ ਵੀ ਬੈਠੇ ਆ ਬਾਬਾ ਹਰਨਾਮ ਸਿੰਘ ਦਾ ਤਾਂ ਫਰਜ਼ ਬਣਦਾ ਸੀ ਕਿ ਸ੍ਰੀ ਆਕਾਸ਼ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਖੁਦ ਵੀ ਕਰਦਾ ਤੇ ਦੂਜਿਆਂ ਨੂੰ ਵੀ ਜਿਹੜਾ ਆ ਉਹ ਕਰਵਾਉਂਦਾ ਗੁਰ ਮਰਿਆਦਾ ਦੀ ਤੋਹੀਨ ਨਾ ਹੋਣ ਦਿੰਦਾ ਪਰ ਅਸੀਂ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਜਿਹੜੀਆਂ ਗਲਤੀਆਂ ਬਾਬਾ ਹਰਨਾਮ ਸਿੰਘ ਤੋਂ ਮਾ ਕਰ ਰਿਹਾ ਆ ਉਹ ਗਲਤੀਆਂ ਕੋਈ ਆਮ ਸਿੱਖ ਵੀ ਕਰਨ ਲੱਗਿਆਂ 100 ਵਾਰ ਜਿਹੜਾ ਆ ਉਹ ਸੋਚਦਾ ਆ ਪਰ ਬਾਬਾ ਹਰਨਾਮ ਸਿੰਘ ਲਗਾਤਾਰ ਪੰਥ ਵਿਰੁੱਧ ਜਿਹੜਾ ਆ ਉਹ ਭੁੱਗਤ ਰਹੇ ਆ ਹਰ ਰੋਜ਼ ਨਵੇਂ ਤੋਂ ਨਵਾਂ ਜਿਹੜਾ ਕੋਈ ਚੰਦ ਚਾੜੀ ਰੱਖਦੇ ਆ ਕਦੀ ਬਾਦਲਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਦੇ ਆ ਕਦੀ ਪੰਥ ਵਿਰੋਧੀ ਜਮਾਤ ਬੀਜੇਪੀ ਨੂੰ ਸਮਰਥਨ ਦੇ ਦਿੰਦੇ ਆ ਕਦੀ ਕੁੰਭ ਦੇ ਵਿੱਚ ਨਹਾਉਣ ਚਲੇ ਜਾਂਦੇ ਆ ਅਤੇ ਕੋਈ ਹੋਰ ਅਜਿਹੇ ਪੰਥ ਵਿਰੋਧੀ ਕਾਰਜ ਕਰਦੇ ਆ ਪਰ ਹੁਣ ਜੋ ਸ੍ਰੀ ਆਕਾਸ਼ ਤਖਤ ਸਾਹਿਬ ਦੇ ਹੁਕਮਨਾਮੇ ਦਾ ਉਹਨਾਂ ਨੇ ਤੋਹੀਨ ਕੀਤੀ ਏ ਸੋ ਇਹ ਕਿਸੇ ਵੀ ਸਿੱਖ ਦੇ ਲਈ ਬਰਦਾਸ਼ਤਯੋਗ ਨਹੀਂ ਆ ਸੋ ਕੁਝ ਲੋਕ ਤਾਂ ਪਹਿਲਾਂ ਹੀ ਚਾਹੁੰਦੇ ਸਨ ਕਿ ਗੁਰੂ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੁਰਸੀਆਂ ਮੇਜ਼ ਲਗਾਏ ਜਾਣ ਜਿਸ ਦੇ ਖਿਲਾਫ ਸ੍ਰੀ ਆਕਾਜ਼ ਤਖਸਾਲ ਸਹਿਬ ਵੱਲੋਂ ਸਮੇਂ-ਸਮੇਂ ਉੱਤੇ ਸਖਤ ਹਦਾਇਤਾਂ ਕੀਤੀਆਂ ਗਈਆਂ ਆ ਪਰ ਬਾਬਾ ਹਰਨਾਮ ਸਿੰਘ ਧੁੰਮਾ ਨੇ ਖੁਦ ਮੇਜ਼ ਦੀ ਉੱਤੇ ਬੈਠ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲੱਤਾਂ ਲਮਕਾ ਕੇ ਉਹਨਾਂ ਲੋਕਾਂ ਨੂੰ ਹੱਲਾਸ਼ੇਰੀ ਦੇ ਦਿੱਤੀ ਏ ਜਿਹੜੇ ਲੋਕ ਪਹਿਲਾਂ ਹੀ ਉਥੇ ਗੁਰੂ ਘਰ ਦੀ ਮਰਿਆਦਾ ਨੂੰ ਜਿਹੜਾ ਆ ਠੇਸ ਪਹੁੰਚਾਉਣਾ ਚਾਹੁੰਦੇ ਸੀ ਸੋ ਅੱਜ ਦਮਦਮੀ ਟਕਸਾਲ ਦੇ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਵਿਦਿਆਰਥੀ ਵੱਸਦੇ ਆ ਉਨ੍ਹਾਂ ਸਮੂਹ ਵਿਦਿਆਰਥੀਆਂ ਦੇ ਵੱਲੋਂ ਸਮੂਹ ਗੁਰਸਿੱਖਾਂ ਦੇ ਵੱਲੋਂ ਇੱਕ ਸ੍ਰੀ ਆਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਗਈ ਹੈ ਜੋ ਅੱਜ ਅਸੀਂ ਬਾਬਾ ਲਹਿਣਾ ਸਿੰਘ ਜੀ ਭਾਈ ਬਲਵੰਤ ਸਿੰਘ ਜੀ ਗੋਪਾਲਾ ਦਾਸ ਰਣਜੀਤ ਸਿੰਘ ਭਾਈ ਭੁਪਿੰਦਰ ਸਿੰਘ 6 ਜੂਨ ਇਸੇ ਤਰ੍ਹਾਂ ਭਾਈ ਹਰਮਨਦੀਪ ਸਿੰਘ ਭਾਈ ਗੁਰਦੀਪ ਸਿੰਘ ਲੋਹਾਰਾ ਅਤੇ ਹੋਰ ਗੁਰਸਿੱਖ ਅਸੀਂ ਸ੍ਰੀ ਆਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੱਕ ਉਹ ਚਿੱਠੀ ਪਹੁੰਚਾਈ ਹੈ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਥਕ ਪਰੰਪਰਾਵਾਂ ਅਨੁਸਾਰ ਬਾਬਾ ਹਰਨਾਮ ਸਿੰਘ ਧੁੰਮਾ ਉਤੇ ਇਹ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਕੋਈ ਵੀ ਅਧੀਹੀ ਪੰਥ ਵਿਰੋਧੀ ਹਰਕਤ ਕਰਨ ਦਾ ਜਿਹੜਾ ਯਤਨ ਆ ਉਹ ਨਾ ਕਰੇ ਬਿਲਕੁਲ ਲੱਗਦਾ ਇਹ ਕਾਰਵਾਈ ਹੋਏਗੀ ਕਿਉਂਕਿ ਉਹ ਤੇ ਮੱਦੇਨਜ਼ਰ ਦਿੱਕਤ ਦਾ ਸਾਹ ਦੇ ਦੇਖੋ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਅਸੀਂ ਸ੍ਰੀ ਆਕਾਦਤਕ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜਹੋਂ ਨਾਲੋਂ ਜਿਹੜੀ ਬੇਨਤੀ ਆ ਉਹ ਕੀਤੀ ਆ ਕਿ ਪੰਥਕ ਪਰੰਪਰਾ ਅਨੁਸਾਰ ਜਿਹੜੀ ਕਾਰਵਾਈ ਹੋਵੇ ਜੇਕਰ ਅੱਜ ਬਾਬਾ ਹਰਨਾਮ ਸਿੰਘ ਧੰਮਾ ਉੱਤੇ ਕਾਰਵਾਈ ਨਹੀਂ ਹੋਵੇਗੀ ਤੇ ਤੁਸੀਂ ਦੇਖੋ ਕਿ ਭਵਿੱਖ ਵਿੱਚ ਜਿਹੜੇ ਲੋਕ ਗੁਰੂ ਦੀ ਹਜ਼ੂਰੀ ਵਿੱਚ ਕੁਰਸੀਆਂ ਮੇਜ਼ ਡਾਉਣਗੇ ਫਿਰ ਉਹਨਾਂ ਉੱਤੇ ਵੀ ਜਿਹੜੀ ਕਾਰਵਾਈ ਜੇਕਰ ਨਹੀਂ ਹੁੰਦੀ ਜਾਂ ਕੀਤੀ ਜਾਂਦੀ ਹੈ ਤੇ ਫਿਰ ਕਈ ਉਂਗਲਾਂ ਜਿਹੜੀਆਂ ਉੱਠਣਗੀਆਂ ਸੋ ਲੋਰਿਆ ਕਿ ਅੱਜ ਬਾਬੇ ਜਿੱਤੇ ਕਾਰਵਾਈ ਕਰਕੇ ਤੇ ਇਹਨੂੰ ਇੱਥੇ ਹੀ ਜਿਹਦੀ ਨਾਥੀਆ ਪਾ ਲਈ ਜਾਵੇ ਉਹ ਭਾਈ ਹਰਨਾਮ ਸਿੰਘ ਦੰਦਵੀ ਟਕਸਾਲ ਦਾ ਮੁਖੀ ਹੈ ਦੇਖੋ ਆਪਾਂ ਇਸ ਬਾਦ ਵਿਵਾਦ ਵਿੱਚ ਨਾ ਪਈਏ ਜਿਹੜਾ ਦੇਖੋ ਜਿਹੜਾ ਨਹੀਂ ਦੇਣ ਦੀ ਗੱਲ ਕੀਤੀ ਸੀ ਦੇਖੋ ਇਹ ਜਿਹੜਾ ਅੱਜ ਵਾਲਾ ਮਸਲਾ ਨਾ ਮੈਂ ਬੇਨਤੀ ਕਰਾਂ ਤੁਹਾਨੂੰ ਇਹ ਸਿਰਫ ਤੇ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਉਥੇ 나ਗپور ਸਮਾਗਮ ਦੇ ਵਿੱਚ ਜਿਹੜੀ ਉਲੰਘਣਾ ਹੋਈ ਹੈ ਜਿਹੜੀ ਮर्यादा ਦਾ ਘਾਣ ਹੋਇਆ ਉਸ ਸੰਬੰਧ ਵਿੱਚ ਹੈ ਇਹ ਦਮਦਮੀ ਟਕਸਾਲ ਦਾ ਮੁਖੀ ਕੌਣ ਹੈ ਆ ਮੁਖੀ ਨਹੀਂ ਆ ਇਹਦੇ ਤੇ ਆਪਾਂ ਬਾਅਦ ਵਿੱਚ ਵੱਖਰੇ ਤੌਰ ਤੇ ਵੀ ਕਿਤੇ ਵਿਚਾਰ ਕਰ ਸਕਦੇ ਹਾਂ ਉਹ ਲੋਕੋ ਯੂਜ਼ ਕਰ ਰਹੇ ਨੇ ਦਮਦਮੀ ਟਕਸਾਲ हां बिल्कुल बिल्कुल दमदमी देखो जीत बाबा हरनाम सिंह ਇਸ ਲੋਗੋ ਨੂੰ ਨਾ ਵਰਤਦਾ ਹੋਵੇ दमदमी ਟਕਸਾਲ ਦੇ ਉਸ ਹੈੱਡਕੁਆਰਟਰ ਤੇ ਨਾਰਿੰਦਾ ਹੋਵੇ ਆਪਣੇ ਤੌਰ ਤਰੀਕੇ ਦੇ ਨਾਲ ਇੱਕ ਸਿੱਖ ਹੁੰਦਿਆਂ ਵੀ ਜੇ ਇਦਾਂ ਦੀਆਂ ਗੱਲਾਂ ਇਦਾਂ ਦੀਆਂ ਕਾਰਵਾਈਆਂ ਕਰਦਾ ਤਾ ਵੀ ਉਹਦੇ ਤੇ ਕਾਰਵਾਈ ਹੋਣੀ ਆ ਤਾ ਵੀ ਉਹਦੇ ਤੇ ਹੋ ਸਕਦੀ ਆ ਪਰ ਇਸ ਵੇਲੇ ਦਮਦਮੀ ਟਕਸਾਲ ਸਿੱਖਾਂ ਦੀ ਬਹੁਤ ਵੱਡੀ ਸਰਮੌਰ ਸੰਸਥਾ ਵਾ ਜਦੋਂ ਉਸ ਪੋਸਟ ਤੇ ਬਹਿ ਕੇ ਕੋਈ ਇਦਾਂ ਕਰੇਗਾ ਤੇ ਇਹ ਬਿਲਕੁਲ ਵੀ ਸਿੱਖ ਕੌਮ ਕਦੀ ਬਰਦਾਸ਼ਤ ਨਹੀਂ ਕਰ ਸਕਦੀ ਜਿਹੜੀ ਕਾਲ ਤੱਕ ਸਭ ਤੋਂ ਰਹਿਤ ਮਰਿਆਦਾ ਹੋ ਤੇ ਉਹਨਾਂ ਨੂੰ ਵੀ ਮਾਦੇ ਨਹੀਂ ਨਹੀਂ ਦੇਖੋ ਗਿਆਨੀ ਕੁਲਦੀਪ ਸਿੰਘ ਗੜਗਾਜ ਨੇ ਜੀ ਨੂੰ ਜੇ ਹੁਣ ਮੈਂ ਇਹ ਤੇ ਆਪਣੀ ਆਪਣੀ ਗੱਲ ਹੁਣ ਮੈਂ ਕਹਾਂ ਮੈਂ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨਹੀਂ ਮੰਨਦਾ ਮੈਂ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਮੰਨਦਾ ਮੇਰੇ ਨਾਮ ਮੰਨਣ ਨਾਲ ਕੀ ਹੋ ਜਾਣਾ ਸ਼੍ਰੋਮਣੀ ਕਮੇਟੀ ਹੀ ਪਹਿਲਾਂ ਅੰਤਰੰਕ ਕਮੇਟੀ ਵੱਲੋਂ ਹੀ ਜਥੇਦਾਰਾਂ ਨੂੰ ਲਾਇਆ ਜਾਂਦਾ ਜਿਨ੍ਹਾਂ ਨੂੰ ਬਾਬਾ ਹਰਨਾਮ ਸਿੰਘ ਪਹਿਲਾਂ ਜਥੇਦਾਰ ਮੰਨਦੇ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰ ਜਿਹੜੇ ਪਹਿਲਾਂ ਵੀ ਹੋਏ ਨੇ ਉਹ ਵੀ ਤੇ ਸ਼੍ਰੋਮਣੀ ਕਮੇਟੀ ਹੀ ਲਾਉਂਦੀ ਸੀ ਜੇ ਅੱਜ ਬਾਬਾ ਹਰਨਾਮ ਸਿੰਘ ਕੱਲਾ ਜਾਂ ਇਕਾ ਦੁਕਾ ਨਾਲ ਲੈ ਕੇ ਜੇ ਕਹੀ ਜਾਵੇਗਾ ਕਿ ਮੈਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦਾ ਤੇ ਇੱਥੇ ਜਥੇਦਾਰ ਬੈਠੇ ਕੌਣ ਨੇ ਇਹਨਾਂ ਦੇ ਕਹਿਣ ਨਾਲ ਕੀ ਫਰਕ ਪਿਆ ਜਾਣਾ ਵਾ ਜਿੰਨੀ ਵੀ ਤੇ ਕਾਰਵਾਈ ਉੱਥੇ ਫਸ਼ੀਲ ਤੇ ਖਲੋਕੇ ਹੋਣੀ ਆ ਅੱਜ ਜੇ ਅਸੀਂ ਮੰਗ ਪੱਤਰ ਦਿੱਤਾ ਤੇ ਗਿਆਨੀ ਕੁਲਦੀਪ ਸਿੰਘ ਜੀ ਨੂੰ ਹੀ ਦਿੱਤਾ ਉਹਨਾਂ ਨੇ ਸਾਡਾ ਲਿਆ ਉਹਨਾਂ ਨੇ ਫਾਈਲ ਵਿੱਚ ਲਾਇਆ ਹੈ ਉਹਨਾਂ ਨੇ ਕਾਰਵਾਈ ਕਰਨੀ ਇਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ ਭੀ ਇਹ ਮੰਨਦੇ ਕਿ ਨਹੀਂ ਮੰਨਦੇ ਉਹਨਾਂ ਨੂੰ ਸ਼੍ਰੀ ਅਕਾਲ ਤੱਕ ਤਾਂ ਸਾਬ ਤੇ ਲਾਇਆ ਗਿਆ ਤੇ ਉਹੀ ਜਹੇਦਾਰ ਨੇ ਭਾਈ ਲੈਣਾ ਸਿੰਘ ਜੀ ਅੱਜ ਪਹਿਲੀ ਵਾਰੀ ਨਹੀਂ ਕਿ ਭਾਈ ਹਰਨਾਮ ਸਿੰਘ ਨੇ ਗੁਰਮਤ ਮਰਿਆਦਾ ਦੀ ਉਲੰਘਣਾ ਕੀਤੀ ਇਸ ਤੋਂ ਪਹਿਲਾਂ ਕੁੰਭ ਇਸ਼ਨਾਨ ਵੀ ਕਰ ਰਹੇ ਨੇ ਔਰ ਬੜੀਆਂ ਦਲੀਲਾਂ ਦਿੰਦੇ ਰਹੇ ਨੇ ਸਿੱਖਾਂ ਨੂੰ ਕਿ ਟਕਸਾਲ ਵਾਲੇ ਕੁੰਭ ਇਸ਼ਨਾਨ ਕਰ ਸਕਦੇ ਉਸ ਤੋਂ ਇਲਾਵਾ ਉਹ ਕਈ ਵਾਰਾਂ ਗੁਰਮਤ ਤੋਂ ਉਲਟ ਜਾ ਕੇ ਕਾਰਜ ਕਰਦੇ ਨੇ ਹਵਨ ਕਰਦੇ ਨੇ ਯੱਗ ਕਰਦੇ ਨੇ ਅੱਜ ਹੀ ਇਹ ਮੁੱਦਾ ਕਿਉਂ ਨੇ ਆਂਦਾ ਗਿਆ ਪਹਿਲਾਂ ਕਿਉਂ ਨਹੀਂ ਇਸ ਇਹ ਮਾਮਲੇ ਨੇ ਆਂਦੇ ਦੇਖੋ ਅਸੀਂ ਤੇ ਹਰ ਮੁੱਦੇ ਤੇ ਤੁਸੀਂ ਸਾਡੀਆਂ ਸਟੇਟਮੈਂਟਾਂ ਦੇ ਸਕ ਦੇਖ ਸਕਦੇ ਹੋ ਚੈਨਲਾਂ ਤੇ ਦੇਖ ਸਕਦੇ ਹੋ ਜਦੋਂ ਵੀ ਬਾਬਾ ਹਰਨਾਮ ਸਿੰਘ ਵੱਲੋਂ ਕਿਸੇ ਵੀ ਮर्यादा ਦਾ ਕਹਣ ਕੀਤਾ ਗਿਆ ਜਾਂ ਪੰਥ ਵਿਰੋਧੀ ਕੋਈ ਵੀ ਕਾਰਜ ਕੀਤਾ ਗਿਆ ਤੇ ਅਸੀਂ ਹਮੇਸ਼ਾ ਬੋਲਦੇ ਆਂ ਪਰ ਇੱਥੇ ਹੁਣ ਗੱਲ ਇਹ ਆ ਗਈ ਆ ਕਿ ਵੇਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੇ ਨਾਲ ਸਟੇਜ ਤੇ ਬਾਕੀ ਸੰਗਤ ਸਾਰੀ ਥੱਲੇ ਬੈਠੀ ਹੋਈ ਹੈ ਚੌਂਕੜੇ ਮਾਰ ਕੇ ਬੈਠੀ ਹੈ ਤੁਸੀਂ ਪਿਛਲੇ ਦਿਨੀ ਦੇਖਿਆ ਹੋਵੇਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇੰਗਲੈਂਡ ਦਾ ਇਸ ਵੇਲੇ ਰਾਜਾ ਹੈ ਜਿਹਦੀ ਉੱਥੋਂ ਤੇ ਪੌਂਡਾਂ ਤੇ ਫੋਟੋ ਲੱਗਦੀ ਆ ਉਹ ਵੀ ਸੰਗਤ ਦੇ ਵਿੱਚ ਜੋ ਚੌਂਕੜਾ ਮਾਰ ਕੇ ਬੈਠਾ ਹੈ ਜਸਟਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਹੁੰਦਿਆਂ ਹੋਇਆਂ ਉਹ ਵੀ ਉੱਥੇ ਗੁਰਦੁਆਰਿਆਂ ਚਾਉਂਦੇ ਰਹੇ ਉਹ ਵੀ ਚੌਂਕੜਾ ਮਾਰ ਕੇ ਉੱਥੇ ਸੰਗਤ ਵਿੱਚ ਬੈਠੇ ਬੈਠੇ ਰਹਿੰਦੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜੂਰੀ ਵਿੱਚ ਐਡਾ ਵੱਡਾ ਮਰਿਆਦਾ ਦਾ ਘਾਣ ਤੇ ਇੱਕ ਨਵਾਂ ਬੇਅਦਬੀ ਦਾ ਬਾਬਾ ਹਰਨਾਮ ਸਿੰਘ ਤੁਮਾਂ ਵੱਲੋਂ ਰਾਹ ਖੋਲਿਆ ਗਿਆ ਵਾ ਜਿਹਦੇ ਕਰਕੇ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਦੋਂ ਪਾਣੀ ਸਰੋਂ ਲੰਘਣ ਦੀ ਗੱਲ ਆ ਜਾਂਦੀ ਹੈ ਫਿਰ ਇਦਾਂ ਮੰਗ ਪੱਤਰ ਜਿਹੜਾ ਹੈ ਜਾਂ ਇਹ ਸ਼ਿਕਾਇਤ ਜਿਹੜੀ ਉਹ ਪੰਥਦਰਦੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੁਪਰੀਮ ਸੁਪਰੀਮੋ ਤੇ ਲੈ ਕੇ ਹੁੰਦੇ ਨੇ ਲੈਣਾ ਲੈਣਾ ਤੇ ਜੀ ਕੋਈ ਮਰਿਆਦਾ ਹੈ ਕਿ ਜਿੰਨਾਂ ਕੋ ਲੱਤਾਂ ਦੇ ਨਾਲ ਕਿਸੇ ਤਰ੍ਹਾਂ ਕਮਜ਼ੋਰੀਆਂ ਹੋਈਆਂ ਨੇ ਜੋ ਕਿ ਮੁਸ਼ਕਲ ਹੋਵੇ ਤੇ ਉਹ ਬੈਠ ਸਕਦਾ ਹੈ ਤੁਸੀਂ ਦੇਖੋ ਇਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੇ ਵਿੱਚ ਇਹ ਸਭ ਕੁਝ ਸਪਸ਼ਟ ਕਰ ਦਿੱਤਾ ਗਿਆ ਵਾ ਉਹਦੇ ਤੇ ਅਸੀਂ ਕੁਝ ਨਹੀਂ ਬੋਲ ਸਕਦੇ ਠੀਕ ਹੈ ਠੀਕ ਹੈ ਸ਼ਾਰਟ